ਫਿਰੋਜ਼ਪੁਰ ਵਿੱਚ ਆਏ ਹੜ੍ਹਾਂ ਕਾਰਨ ਹੱਲੇ ਲੋਕਾਂ ਦੇ ਅੰਦਰ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਹੜ੍ਹਾਂ ਨੇ ਫਿਰੋਜ਼ਪੁਰ ਏਰੀਏ ਦੇ ਵਿੱਚ ਬਹੁਤ ਹੀ ਜ਼ਿਆਦਾ ਹੜਕੰਪ ਮਚਾਇਆ, ਜਿਹਦੇ ਨਾਲ ਬਹੁਤ ਜ਼ਿਆਦਾ ਫਸਲ ਨੂੰ ਨੁਕਸਾਨ ਹੋਇਆ, ਲੋਕਾਂ ਦੇ ਘਰਾਂ ਨੂੰ ਨੁਕਸਾਨ ਹੋਇਆ। ਪਰ ਅਸੀਂ ਪੰਜਾਬੀਆਂ ਨੇ ਜਾਂ ਆਰਮੀ ਨੇ ਉੱਥੇ ਜਾ ਕੇ ਹਬੀਬ ਕੇ ਬੰਨ ਬੰਨ੍ਹਿਆ, ਜਿਹਦੇ ਨਾਲ ਕਿ ਫਿਰੋਜ਼ਪੁਰ ਸ਼ਹਿਰ ਬਚ ਸਕਿਆ। ਹੁਣ ਇੱਦਾਂ ਹੀ ਜਿਹੜਾ 5 ਮਦਰਾਸ ਆਰਮੀ ਦੇ ਜਵਾਨਾਂ ਨੇ ਮੋਰਚਾ ਸਾਂਭਿਆ ਪਿੰਡ ਟੈਂਡੀ ਵਾਲਾ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ 100 ਮੀਟਰ ਤੋਂ ਵੱਧ ਦਾ ਏਰੀਆ ਜਿਹੜਾ ਕੀ ਹੈ, ਗੱਟੇ ਲਾ ਕੇ ਇਹਨਾਂ ਨੇ ਬੰਨ ਬਣਾਇਆ। ਲਗਾਤਾਰ ਜਿਹੜੀ ਆਰਮੀ ਹੈ, ਉਹ ਇਸ ਤਰ੍ਹਾਂ ਬੰਨ ਬਣਾਉਣ ਦੇ ਵਿੱਚ 5 ਮਦਰਾਸ ਜਿਹੜੀ ਆਰਮੀ ਦੇ ਜਵਾਨ ਨੇ, ਉਹ ਲੱਗੇ ਹੋਏ ਨੇ। ਇਸ ਤੋਂ ਪਹਿਲਾਂ ਕਿ ਇਹਨਾਂ ਨੇ ਜਿਹੜਾ ਹਬੀਬ ਕੇ ਬੰਨ ਵੀ ਜਿਹੜਾ, ਉਹਦੇ ਵਿੱਚ ਵੀ ਬਹੁਤ ਆਰਮੀ ਨੇ ਸਹਿਯੋਗ ਕੀਤਾ ਔਰ ਹਬੀਬ ਕੇ ਬੰਨ ਜਿਹੜਾ ਉਹ ਬਣਾਇਆ ਗਿਆ। ਹੁਣ ਬੰਨ ਦੀ ਮਜ਼ਬੂਤੀ ਹੈ, ਉਹ ਪਹਿਲੇ ਨਾਲੋਂ ਵੀ ਉੱਥੇ ਜ਼ਿਆਦਾ ਦਿਖਾਈ ਦਿੰਦੀ ਹੈ। ਪਰ ਪਾਣੀ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਆਪਣਾ ਪੱਧਰ ਵਧਾ ਰਿਹਾ ਹੈ। ਪਿਛਲੇ ਦਿਨੀਂ ਜਿਹੜੀਆਂ ਬਾਹਰ ਪਹਾੜਾਂ ਦੇ ਵਿੱਚ ਬਾਰਿਸ਼ਾਂ ਹੋਈਆਂ, ਉਹਦਾ ਅਸਰ ਪੰਜਾਬ 'ਚ ਵੀ ਦੇਖਣ ਨੂੰ ਮਿਲ ਰਿਹਾ ਕਿ ਪੌਂਗ ਡੈਮ ਦਾ ਜਿਹੜਾ ਲੈਵਲ ਹੈ, ਉਹ ਹੱਲੇ ਵੀ ਖਤਰੇ ਦੇ ਨਿਸ਼ਾਨ ਤੋਂ 14 ਫੁੱਟ ਉੱਪਰ ਚੱਲ ਰਿਹਾ ਹੈ। ਇਸੇ ਦੇ ਮੱਦੇਨਜ਼ਰ ਜਿਹੜਾ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ ਹੈ ਔਰ ਹਰੀਕੇ ਹੈੱਡ ਤੋਂ ਹੁਸੈਨੀਵਾਲਾ ਹੈੱਡ ਦੇ ਵਿੱਚ, ਜਿਹਦਾ ਕਿ ਕਿਤੇ ਨਾ ਕਿਤੇ ਜਿਹੜੀ ਹੈ ਫਿਰੋਜ਼ਪੁਰ ਵਾਸੀਆਂ ਨੂੰ ਉਹਦੀ ਮਾਰ ਪੈ ਰਹੀ ਹੈ। ਪਰ ਜਿਹੜੇ ਕਿ ਸਾਡੇ 5 ਮਦਰਾਸ ਆਰਮੀ ਦੇ ਜਵਾਨ ਨੇ, ਜਿੱਥੇ ਵੀ ਖਤਰਾ ਦੇਖਦੇ ਨੇ, ਉਹ ਉੱਥੇ ਹੀ ਪਹੁੰਚ ਜਾਂਦੇ ਆ ਮਦਦ ਵਾਸਤੇ। ਹੁਣ ਪਿੰਡ ਟੈਂਡੀ ਵਾਲਾ ਦੇ ਵਿੱਚ ਇਹ ਬੰਨ ਬਣਾ ਰਹੇ ਨੇ। 100 ਮੀਟਰ ਤੋਂ ਵੱਧ ਦਾ ਗੱਟੇ ਲਾ ਕੇ ਇਹਨਾਂ ਨੇ ਬੰਨ ਬਣਾ ਦਿੱਤਾ, ਤਾਂ ਕਿ ਇਹ ਹੋਰ ਫਸਲਾਂ ਨੂੰ ਜਾਂ ਪਿੰਡ ਨੂੰ ਕਿਤੇ ਨੁਕਸਾਨ ਜਿਹੜਾ ਉਹ ਨਾ ਪਹੁੰਚ ਸਕੇ। ਇਹ ਜਿੰਨੇ ਵੀ ਪਿੰਡ ਨੇ, ਟੈਂਡੀ ਵਾਲਾ, ਕਾਲੂ ਵਾਲਾ, ਇਹ ਸਾਰੇ ਬਿਲਕੁਲ ਸਾਡੇ ਬਾਰਡਰ ਤੇ ਨਾਲ ਲੱਗਦੇ ਪਿੰਡ ਨੇ, ਸਰਹੱਦੀ ਖੇਤਰ ਦੇ ਪਿੰਡ ਨੇ ਔਰ ਇਹਨਾਂ ਵਿੱਚ ਜਿਹੜਾ ਸਤਲੁਜ ਦਰਿਆ ਦਾ ਕਹਿਰ ਉਹ ਜ਼ਿਆਦਾ ਹੁੰਦਾ, ਜਿਸ ਕਰਕੇ ਪਿਛਲੇ ਦਿਨੀਂ ਵੀ ਬੜੀ ਤਬਾਹੀ ਆਈ ਹੈ। ਪਰ ਫਿਲਹਾਲ ਦੀ ਜਿਹੜੀ ਤੁਹਾਨੂੰ ਦੱਸਦੇ ਹਾਂ, ਅੱਜ ਦੀ ਜਿਹੜੀ ਕੰਡੀਸ਼ਨ ਇਹ ਹੈ ਕਿ ਆਰਮੀ ਨੇ ਜਿਹੜਾ ਮੋਰਚਾ ਉਹ ਸਾਂਭ ਲਿੱਤਾ ਹੋਇਆ।